ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਪਹੁੰਚੇ ਹਾਂ ਦੋਸਤੋ ਪਿੰਡ ਰੱਤਾ ਗੁੱਦਾ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ ਇਸ ਪਿੰਡ ਨੂੰ। ਅੰਮ੍ਰਿਤਸਰ ਬਠਿੰਡਾ ਨੈਸ਼ਨਲ ਹਾਈਵੇ ਤੋਂ ਦੋਸਤੋ ਅੱਧਾ ਕਿਲੋਮੀਟਰ ਕਿਲੋਮੀਟਰ ਹਟਵਾਂ ਪਿੰਡ ਆ, ਲਹਿੰਦੇ ਪਾਸੇ ਵੱਲ ਰੱਤਾ ਗੁੱਦਾ। ਤੇ ਵੀਰ ਗੁਰਸਾਗਰ ਦੇ ਕੋਲ ਆਇਆ ਦੋਸਤੋ। ਵੀਰ ਗੁਰਸਾਗਰ ਦੀਆਂ ਪਹਿਲਾਂ ਵੀ ਆਪਾਂ ਕਾਫੀ ਵੀਡੀਓ ਬਣਾਈਆਂ ਨੇ। ਇੱਕ ਨਸਲ ਬਰੀਡ ਦੇ ਉੱਪਰ ਵੀ ਵੀਰ ਕੰਮ ਕਰਦਾ, ਜ਼ਿਆਦਾਤਰ ਦੋਸਤੋ ਵਹਿੜਾਂ ਦੇ ਉੱਪਰ ਵੀਰ ਕੰਮ ਕਰਦਾ। ਅੱਜ ਇਸ ਵੀਡੀਓ ਦੇ ਵਿੱਚ ਦੋਸਤੋ ਦੋ ਵਹਿੜਾਂ ਤੁਹਾਨੂੰ ਦਿਖਾਉਣੀਆਂ। ਇੱਕ ਥੋੜਾ ਕੁ ਸਮਾਂ ਹਜੇ ਕੱਚੀ ਆ, ਇੱਕ ਤਿਆਰੀ ਵਾਲੀ ਵੱਛੀ ਆ ਤੇ ਦੋਂਦੀ ਵੱਛੀ ਆ, ਪਿਓਰ ਦੋਂਦੀ ਵੱਛੀ ਆ। ਉਹ ਨਾਲ ਦੀ ਨਾਲ ਦੋਸਤੋ ਐਜ਼ ਇੱਕ ਪ੍ਰੂਫ ਆਪਾਂ ਤੁਹਾਨੂੰ ਵਿੱਚੇ ਦਿਖਾ ਦਵਾਂਗੇ, ਠੀਕ ਹੈ ਜੀ। ਵੀਡੀਓ ਬਹੁਤ ਪਿਆਰੀ ਵੱਛੀ ਆ ਦੋਸਤੋ, ਪੂਰੀ ਡਿਟੇਲ ਵੀਰ ਗੁਰਸਾਗਰ ਤੋਂ ਆਪਾਂ ਲੈ ਕੇ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ। ਮਦਰ ਮਿਲਕ ਰਿਕਾਰਡ ਕਿੰਨਾ ਦੋਸਤੋ, ਉਹਦੇ ਬਿਹਾਫ ਤੇ ਤੁਸੀਂ ਇਸ ਵੈੜ ਦਾ ਵੀ ਸੌਦਾ ਕਰ ਸਕਦੇ ਜੇ। ਇੱਕ ਦੋ ਕੁ ਮੰਥ, ਕੋਈ ਡੇਢ ਦੋ ਕੁ ਮੰਥ ਦੋਸਤੋ ਸਮਾਂ ਲੈਂਦੀ ਆ। ਇੱਕ ਉਹ ਵੈੜ ਕੱਚੀ ਆ, ਉਹ ਦਿਖਾ ਦਾਂਗੇ। ਹੈ ਚੰਗੀ ਮਿਲਕਿੰਗ ਵਾਲੀ ਆ ਦੋਸਤੋ। ਪਿਛਲਾ ਸੂਬੇ ਦੇ ਵਿੱਚ ਦੋਸਤੋ ਜਿੰਨਾ ਉਸਨੇ ਮਿਲਕ ਚਵਾਇਆ, ਉਹ ਵੀ ਆਪਾਂ ਵੇਰਵਾ ਲੈ ਲਾਂਗੇ। ਤੇ ਖਾਸ ਤੁਸੀਂ ਪਹੁੰਚ ਪਿੰਡ ਰੱਤੇ ਗੁੱਦੇ ਕਰਨੀ ਹੈ, ਠੀਕ ਹੈ ਜੀ। ਤੇ ਬਿਲਕੁਲ ਵੀਰ ਆਪਣੇ ਹੱਥੀਂ ਤਿਆਰ ਕਰਦੇ ਆ ਪਸ਼ੂ, ਠੀਕ ਆ ਜੀ। ਨਸਲ ਬਰੀਡ ਦੇ ਉੱਪਰ ਕੰਮ ਕਰਦਾ ਤੇ ਜਦੋਂ ਪੂਰਾ ਤਿਆਰੀ ਤੇ ਪਸ਼ੂ ਹੁੰਦਾ ਤੇ ਸੇਲ ਜ਼ਰੂਰ ਕਰਦਾ। ਆਓ ਕਰਦੇ ਆ ਗੱਲਬਾਤ। ਸਭ ਤੋਂ ਪਹਿਲਾਂ ਵੀਰ ਗੁਰਸਾਗਰ ਵੀਰੇ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਸੰਧੂ ਸਾਹਿਬ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰ ਜੀ, ਹੋਰ ਠੀਕ ਠਾਕ ਹੋ?
ਵਧੀਆ ਵਧੀਆ ਸੰਧੂ ਸਾਹਿਬ, ਵਧੀਆ।
ਠੀਕ ਆ ਜੀ। ਅੱਛਾ ਵੀਰ ਗੁਰਸਾਗਰ, ਆਪਾਂ ਵੈਸੇ ਜਦੋਂ ਵੀ ਮੈਨੂੰ ਲੱਗਦਾ ਵੀ ਪਸ਼ੂ ਪੂਰਾ ਤਿਆਰੀ ਤੇ ਹੁੰਦਾ ਤੇ ਸੇਲ ਕਰ ਦਿੰਦੇ ਆ ਵੱਛੀਆਂ।
ਹਾਂਜੀ ਹਾਂਜੀ,
ਕਈ ਵਾਰ ਆਪਣੇ ਬਿਲਕੁਲ ਹੱਥੀਂ ਜੰਮੀਆਂ ਪਲੀਆਂ ਨੇ, ਹੱਥੀਂ ਸਾਂਭੀਆਂ ਨੇ ਵੱਛੀਆਂ ਤੇ ਤਿਆਰ।
ਹਾਂਜੀ, ਬਿਲਕੁਲ ਬਿਲਕੁਲ।
ਪਹਿਲਾਂ ਵੀ ਆਪਾਂ, ਮੈਨੂੰ ਲੱਗਦਾ ਪਹਿਲਾਂ ਵੀ ਆਪਾਂ ਕਾਫੀ ਵੀਡੀਓ ਦੇ ਵਿੱਚ ਪਹਿਲਾਂ ਦੂਜੇ ਨਾਲ ਸੇਲ ਕੀਤੀਆਂ
ਹਾਂਜੀ ਹਾਂਜੀ, ਪਹਿਲਾਂ ਦੂਜੇ ਨੇ ਆਪਾਂ ਵੇਚੀਆਂ ਜੀ।
ਤੇ ਅੱਜ ਆਪਣੇ ਕੋਲ ਬਹੁਤ ਖੂਬਸੂਰਤ ਵੱਛੀ ਆ ਮੈਨੂੰ ਲੱਗਦਾ ਵੀ।
ਹਾਂਜੀ, ਬਹੁਤ ਵਧੀਆ ਦੋਂਦੀ ਵਹਿੜ ਆ, ਬਹੁਤ ਵਧੀਆ ਬਰੀਡ ਦੀ ਵਹਿੜ ਆ।
ਠੀਕ ਹੈ ਜੀ, ਠੀਕ ਹੈ।
ਹਾਂਜੀ
ਲਓ ਦੋਸਤੋ, ਦੋਂਦੀ ਵੱਛੀ ਆ। ਸੋ ਹਾਈਟ ਲੈਂਥ ਮੈਂ ਪਹਿਲਾਂ ਦੱਸ ਦਿੰਦਾ, ਫੁੱਲ ਹਾਈਟ ਲੈਂਥ ਆ ਦੋਸਤੋ। ਤੇ ਗੁਰਸਾਗਰ ਭਾਈ, ਇਹ ਸੂਆ ਜਿੱਦਾਂ ਕਿ ਪਲੂਣ ਪਹਿਲਾ ਸੂਆ ਸੂਣਾ ਇਹਨੇ, ਤੇ ਦਿਨ ਵੈਸੇ ਸਮਾਂ ਬਾਕੀ ਕਿੰਨਾ ਕੁ ਜੀ ਸੂਣ?
ਹਾਂਜੀ। ਇਹਦੇ ਵਿੱਚ 29 ਤਰੀਕ ਨੂੰ ਦਿਨ ਪੂਰੇ ਹੁੰਦੇ ਆ ਜੀ, 29 ਨੂੰ।
29 ਨੂੰ। ਠੀਕ ਹੈ ਜੀ।
ਹਾਂਜੀ, ਆਪ ਵੀਰ ਜੀ ਇਹ ਡੈਨਮਾਰਕ ਦੇ ਸੀਮਨ ਦੀ ਆ।
ਆਪ ਕਿਸ ਸੀਮਨ ਦੀ ਹੈ? ਅੱਛਾ ਜੀ, ਠੀਕ ਹੈ,
ਠੀਕ ਹੈ ਜੀ। ਆਪ ਗਾਂ ਗੱਭਣ ਵੀ ਡੈਨਮਾਰਕ ਦੀ 50053 ਦੀ ਹੈ ਜੀ।
ਠੀਕ ਹੈ।
ਹਾਂਜੀ
ਤਾਂ ਦੋਸਤੋ 50053 ਸੀਮਨ ਦੀ ਅੱਗੇ ਗੱਭਣ ਆ ਡੈਨਮਾਰਕ ਦੀ। ਬਾਕੀ ਇੱਕ ਵਾਰੀ ਤੁਹਾਨੂੰ ਥੋੜਾ ਮੈਂ ਨੇੜਿਓਂ ਇੱਕ ਵਾਰੀ ਚੈੱਕ ਕਰਵਾ ਦਿੰਦਾ, ਪੂਰਾ ਬਾਡੀ ਸਟਰਕਚਰ ਦਿਖਾ ਦਿੰਦਾ। ਸੋ ਮੋਸਟਲੀ ਦੋਸਤੋ ਆਪਾਂ ਕੀ ਦੇਖਦੇ ਹਾਂ ਵੀ ਕਈ ਵਾਰ ਦੋਂਦੀਆਂ ਵੱਛੀਆਂ ਛੋਟੇ ਜਾਂ ਮੀਡੀਅਮ ਹਾਈਟ ਦੇ ਕੱਦ ਦੇ ਵਿੱਚ ਹੁੰਦੀਆਂ, ਪਰ ਨਸਲ ਬਰੀਡ ਆ ਦੋਸਤੋ, ਜਿੰਨੀ ਹਾਈਟ ਇਹਨੂੰ ਕਰਨੀ ਚਾਹੀਦੀ ਸੀਗੀ ਇਹਨੇ ਅੱਜ ਤੱਕ ਕਰ ਲਈ ਹੈ। ਚੌਕੀ ਛਿੱਗੀ ਕੰਨੀ ਵਾਲੇ ਦੰਦ ਪੂਰੇ ਹੁੰਦੇ ਤੱਕ ਦੋਸਤੋ ਉਮੀਦ ਕਰਦੇ ਆ ਵੀ ਵੈੜ ਹੋਰ ਵੀ ਖੁੱਲੂਗੀ, ਹੋਰ ਵੀ ਬਣੂਗੀ। ਤੇ ਪਰ ਹੁਣ ਵੀ ਤੁਸੀਂ ਵੇਖੋਗੇ ਫੁੱਲ ਹਾਈਟ ਲੈਂਥ ਵਾਲੀ ਆ, ਪੂਰੇ ਵੱਡੇ ਕੱਦ ਕਾਠ ਦੇ ਵਿੱਚ ਆ। ਸੋ ਸਮਾਲ ਜਿਹੜੇ ਵੀਰਾਂ ਦੇ ਫਾਰਮ ਆ, ਚਾਹੇ ਲਾਰਜ ਫਾਰਮ ਆ, ਜਿਹੜੇ ਕੋਈ ਡੇਅਰੀ ਦਾ ਕੰਮ ਕਰਦੇ ਆ, ਠੀਕ ਹੈ ਜੀ, ਡੇਅਰੀ ਫਾਰਮਿੰਗ ਆ, ਕਾਓ ਦੇ ਉੱਪਰ ਵਰਕ ਕਰਦੇ ਆ, ਗਾਵਾਂ ਰੱਖ ਕੇ ਉਹਨਾਂ ਤੋਂ ਚੰਗਾ ਦੁੱਧ ਲੈਂਦੇ ਆ, ਨਸਲ ਬਰੀਡ ਦੇ ਉੱਪਰ ਕੰਮ ਕਰਦੇ, ਤੇ ਮੈਨੂੰ ਲੱਗਦਾ ਵੀ ਇਹ ਵੈੜ ਤੁਸੀਂ ਦੋਸਤੋ ਪਾ ਸਕਦੇ ਜੀ ਆਪਣੇ ਫਾਰਮ, ਚਾਹੇ ਸਮਾਲ ਫਾਰਮ ਆ ਚਾਹੇ ਲਾਰਜ ਫਾਰਮ। ਬਾਕੀ ਇੱਕ ਵਾਰੀ ਮੈਂ ਤੁਹਾਨੂੰ ਥਣ ਲੇਵਾ ਦਿਖਾ ਦਿੰਦਾ, ਉਸ ਤੋਂ ਬਾਅਦ ਆਪਾਂ ਡਿਟੇਲ ਜਿਹੜੀ ਆ ਦੋਸਤੋ ਅਗਲੀ ਉਹ ਪੁੱਛ ਲਾਂਗੇ ਵੀਰ ਤੋਂ। ਆਹ ਤੁਸੀਂ ਥਣ ਲੇਵਾ ਵੇਖ ਕੇ ਚੈੱਕ ਕਰੋ, ਠੀਕ ਆ ਜੀ। ਬਹੁਤ ਸੋਹਣੀ ਕੁਆਲਿਟੀ ਆ ਡੈਨਮਾਰਕ ਸੀਮਨ ਦੀ ਦੋਸਤੋ ਆਪ ਆ, ਅੱਗੇ ਗੱਭਣ ਵੀ ਡੈਨਮਾਰਕ ਸੀਮਨ ਦੀ ਆ, ਉਹ ਤੁਹਾਨੂੰ ਡਿਟੇਲ ਜਿਹੜੀ ਆ ਵੀਰ ਨੇ ਦੱਸ ਹੀ ਦਿੱਤੀ ਆ। ਬਾਕੀ ਸਪੇਸ ਵੰਡ ਚੰਗੀ ਆਪਸੀ ਥਣਾਂ ਦੀ ਆ, ਦੇਖੋ, ਠੀਕ ਆ। ਠੀਕ ਆ ਜੀ। ਅੱਛਾ ਗੁਰਸਾਗਰ ਬਾਈ, ਦਿਨ ਤੁਸੀਂ ਦੱਸਤਾ ਵੀ ਘੱਟੋ ਘੱਟ 8-10 ਲੈ ਜੂਗੀ।
ਹਾਂਜੀ, 10 ਤੋਂ 12 ਦਿਨ, 10-12 ਦਿਨ ਲੈ ਜਾਊਗੀ ਜੀ।
ਅੱਛਾ, ਕੋਈ ਇਹਦੀ ਮਦਰ ਦਾ ਵੇਰਵਾ ਪਤਾ ਆਪਾਂ ਨੂੰ?
ਹਾਂਜੀ, ਮਦਰ ਦਾ ਵੀਰ ਜੀ ਰਿਕਾਰਡ ਆਪਾਂ ਨੂੰ ਪਤਾ, ਮਦਰ ਦਾ ਰਿਕਾਰਡ ਇਹਦਾ 55 ਤੋਂ 60 ਦਾ ਜੀ।
55 ਤੋਂ 60।
ਹਾਂਜੀ ਹਾਂਜੀ ਹਾਂਜੀ, ਬਹੁਤ ਬਹੁਤ ਵਧੀਆ ਜੀ।
ਠੀਕ ਹੈ ਜੀ, ਬਹੁਤ ਚੰਗਾ ਰਿਕਾਰਡ ਰਿਹਾ ਇਹਦੇ ਤੋਂ। ਵੈਸੇ ਕੀ ਆਪਾਂ ਐਕਸੈਪਟ ਕਰਦੇ ਹਾਂ, ਕੀ ਆਸ ਕਰਦੇ ਹਾਂ, ਕਿੰਨੀ ਕੁ?
ਵੀਰ ਜੀ ਹੁਣ ਵੇਖੋ ਦੋਂਦੀ ਵੈੜ, ਇੱਕ ਗਰਮੀ ਆ ਥੋੜੀ ਜੀ, ਐਰਕੇ ਡੰਗਰ ਵੀ ਤੁਹਾਨੂੰ ਪਤਾ ਗਰਮੀ ਬਹੁਤ ਜ਼ਿਆਦਾ ਪਈ ਹਨਾ, ਤੇ ਆਸ ਤੇ ਇਹੋ ਕਰਦੇ ਆ ਗਾਂਹ ਵੀ ਮੌਸਮ ਬਹੁਤ ਵਧੀਆ ਆਉਂਦਾ ਆ, 30 ਦੇ ਲਾਗੇ ਬੰਦੇ 30 ਤੇ ਦਊਗੀ ਦਊਗੀ ਨਾ।
ਹਾਂਜੀ, ਠੀਕ ਆ। ਹਾਂਜੀ, ਠੀਕ ਹੈ ਜੀ,
ਹਾਂਜੀ, 25-30 ਲੀਟਰ ਦੁੱਧ ਕੱਢੂਗੀ ਇਹ।
ਭਰ ਦੂਗੀ ਨਾ ਹੈ।
ਹਾਂਜੀ, ਭਰੂਗੀ, ਤੁਹਾਨੂੰ ਪਤਾ ਦੋਂਦੀ ਵੈੜ ਆਉਣਾ।
ਬਾਕੀ ਮੈਨੂੰ ਲੱਗਦਾ ਚਲੋ ਅੱਧਾ ਕੁ ਸਮਾਂ ਆਪਾਂ ਕਹਿ ਸਕਦੇ ਹਾਂ ਗਰਮੀ ਦਾ ਨਿਕਲ ਚੁੱਕਿਆ।
ਹਾਂਜੀ, ਮਹੀਨਾ ਕੀ ਮਹਾ ਗਰਮੀ ਚ ਰਹੂਗੀ, ਮੁੜ ਕੇ ਤੇ ਗਾਂਹ ਠੰਡੀ ਰੁੱਤ ਆ ਜਾਂਦੀ।
ਹਾਂ, ਬਾਕੀ ਕੁਝ ਰਾਤਾਂ ਜਿਹੜੀਆਂ ਵੈਸੇ ਠੰਡੀਆਂ ਹੋ ਜਾਣਗੀਆਂ ਨੇ, ਥੋੜ੍ਹਾ ਜਿਹਾ ਦੁੱਧ ਇਹਦੇ ਵਾਸਤੇ ਖਾਸ ਤੌਰ ਤੇ ਗੱਲ ਕਰਦੇ ਵੀ ਪੂਰਾ ਸਾਲ ਭਰ ਵਧੀਆ ਰਹੂਗਾ।
ਹਾਂਜੀ ਹਾਂਜੀ, ਹੋ ਜਾਣੀ ਹੈ। ਬਹੁਤ ਵਧੀਆ, ਬਹੁਤ ਵਧੀਆ ਜੀ।
ਠੀਕ ਆ।
ਹਾਂਜੀ
ਲਓ ਦੋਸਤੋ, ਦਿਨ 10 ਲੈ ਜਾਊਗੀ। ਫੇਸ ਕੁਆਲਿਟੀ ਤੋਂ ਤੁਹਾਨੂੰ ਦਿਖਾਉਣੇ ਇੱਕ ਵਾਰੀ ਆਪਾਂ ਥੋੜਾ ਲਾਗਿਓ ਆ ਕਰੋ ਚੈੱਕ। ਆਹ ਫੇਸ ਕੁਆਲਿਟੀ ਹੈ ਦੋਸਤੋ, ਬਿਲਕੁਲ ਸਮਾਲ ਸਾਈਜ਼ ਈਅਰ ਆ, ਬਿਲਕੁਲ ਕੰਨ ਬਿਲਕੁਲ ਛੋਟੇ ਆ, ਬੋਦੀ ਵਾਲੀ ਆ, ਠੀਕ ਆ ਜੀ। ਤੇ ਬਲੇਜ਼ ਵਿੱਚ ਬਿਲਕੁਲ ਮੱਥੇ ਤੇ ਉਸੇ ਤਰ੍ਹਾਂ ਤੁਸੀਂ ਵੇਖ ਸਕਦੇ ਜੇ। ਸੋ ਰੰਗ ਪ੍ਰਿੰਟ ਡਿਜ਼ਾਈਨ ਫੈਸ਼ਨ ਬਹੁਤ ਖੂਬਸੂਰਤ ਆ ਤੇ ਪਿਓਰ ਦੋਂਦੀ ਆ, ਠੀਕ ਆ ਜੀ। ਉਹ ਨਾਲ ਦੀ ਨਾਲ ਹੀ ਆਪਾਂ ਤੁਹਾਨੂੰ ਦਿਖਾਈ ਜਾਂਦੇ ਪਏ ਆ ਦੋਸਤੋ, ਦੋਂਦੀ ਆ ਪਿਓਰ। ਬਾਕੀ ਚੌਕ ਛੇਕ ਕੰਨੀ ਵਾਲੇ ਦੁੱਧ ਦੰਦ ਆ, ਠੀਕ ਆ। ਸੋ ਸੋਹਣੀ ਹਾਈਟ ਲੈਂਥ ਆ, ਬਹੁਤ ਪਿਆਰੀ ਆ। ਇੱਕ ਵਾਰੀ ਵੀਰ ਗੁਰਸਾਗਰ ਨੂੰ ਕਹਿੰਦੇ ਆ ਖੋਲ ਕੇ ਇੱਕ ਵਾਰੀ ਤੋਰ ਕੇ ਦਿਖਾਉਂਦੇ ਆ, ਠੀਕ ਆ ਜੀ। ਜਾਂ ਵੀਰ ਗੁਰਸਾਗਰ ਇੱਕ ਵਾਰੀ ਆਪਾਂ ਤੋਰ ਕੇ ਦਿਖਾ ਦਈਏ ਵੀਰਾਂ ਨੂੰ, ਠੀਕ ਹੈ ਜੀ। ਠੀਕ ਹੈ ਜੀ। ਬਾਕੀ ਨਸਲ ਬਰੀਡ ਆ ਤੇ ਗੁਰਸਾਗਰ ਮੈਨੂੰ ਲੱਗਦਾ ਵਾਕਈ ਕੱਦ ਦੋਂਦੀ ਵੱਛੀ ਦਾ ਕੱਦ ਏਡਾ ਹੈ, ਤੇ ਨਸਲ ਬਰੀਡਾਂ ਨੇ ਜਿਹੜਾ ਵੇਖੋ ਦੂਰੋਂ ਦਿਸ ਪੈਣਾ ਹੁੰਦਾ, ਠੀਕ ਹੈ ਜੀ।
ਹਾਂਜੀ, ਕੱਦ ਤੇ ਵੇਖੋ ਮੇਰੇ ਜਿੱਡੀ ਤੁਹਾਨੂੰ ਲੱਗਣ ਦੀ ਆ। ਹਾਂਜੀ ਹਾਂਜੀ ਹਾਂਜੀ
ਆਹ ਦੇਖੋ ਦੋਸਤੋ, ਠੀਕ ਹੈ ਜੀ। ਦੋਸਤੋ ਜਿਹੜੇ ਵੀਰ ਵਾਕਈ ਨਸਲ ਬਰੀਡ ਤੇ ਕੰਮ ਕਰਦੇ ਆ ਜਾਂ ਨਸਲ ਬਰੀਡਾਂ ਦਾ ਕੋਈ ਮੁੱਲ ਨਹੀਂ ਹੁੰਦਾਗਾ, ਪਸ਼ੂ ਤਾਂ ਨਾਰਮਲੀ ਸਾਰੇ ਵੀਰ ਸੇਲ ਕਰਦੇ ਆ, ਦੋਂਦੀਆਂ ਚੌਕੀਆਂ ਵੱਛੀਆਂ ਵੀ ਆਪਾਂ ਕਾਫੀ ਸੇਲ ਕਰਦੇ ਆ, ਦੇਖਦੇ ਰਹਿੰਦੇ ਆ, ਠੀਕ ਆ ਜੀ। ਤੇ ਜਿਹੜੀ ਨਸਲ ਬਰੀਡ ਆ ਵੈਸੇ ਦੂਰੋਂ ਜਿਹੜੀ ਦਿਖਾਈ ਦਿੰਦੀ ਆ, ਕੋਈ ਕਹਿਣ ਦੀ ਜ਼ਿਆਦਾ ਲੋੜ ਨਹੀਂ ਆ। ਦੇਖੋ ਸੋ ਬਹੁਤ ਖੂਬਸੂਰਤ ਐਕਸਟਰਾ ਆਰਡੀਨਰੀ ਅੱਜ ਦੇ ਸਮੇਂ ਦੋਸਤੋ ਦੋਂਦੀ ਵੱਛੀ ਲਈ ਐਡਾ ਕੱਦ ਕਾਠ। ਤੇ ਨਾਰਮਲੀ ਚਲੋ ਆਪਾਂ ਦੇਖਦੇ ਹਾਂ ਲਾਰਜ ਫਾਰਮਾਂ ਦੇ ਉੱਪਰ ਦੇਖਦੇ ਹਾਂ, ਨਾਰਮਲੀ ਜਿਹੜੇ ਬਰੀਡ ਤੇ ਕੰਮ ਕਰਦੇ ਆ ਵੀਰ, ਅਸਲ ਦੇ ਵਿੱਚ ਆਪਾਂ ਦੇਖਦੇ ਰਹਿੰਦੇ ਹਾਂ ਇਹੋ ਜਿਹੇ ਪਸ਼ੂ ਉੱਥੇ ਦਿਖਾਈ ਦਿੰਦੇ ਆ, ਠੀਕ ਹੈ ਜੀ। ਆ ਦੇਖੋ ਬੈਕ ਸਾਈਡ ਤੋਂ ਆਰਡਰ ਕੁਆਲਿਟੀ ਬਹੁਤ ਸੋਹਣੀ, ਪਿੰਕ ਗੁਲਾਬੀ ਰੰਗ ਦੇ ਵਿੱਚ ਦੋਸਤੋ ਆਰਡਰ।
ਚੱਲ।
ਠੀਕ ਹੈ ਜੀ। ਸੋ ਦੋਸਤੋ ਬੈਕ ਆਰਡਰ ਆ, ਬਾਕੀ ਹੋਰ ਵੀ ਆਪਾਂ ਉਮੀਦ ਕਰਦੇ ਹਾਂ ਵੀ 8-7 ਦਿਨਾਂ ਦੇ ਵਿੱਚ ਜਾਂ 10 ਦਿਨਾਂ ਦੇ ਦੌਰਾਨ ਸੋਹਣਾ ਹਵਾਨਾ ਲੇਵਾ ਬਣਾ ਕੇ ਥੱਲਿਓਂ ਤਿਆਰ ਕਰ ਰਹੀ ਹੈ ਤੇ ਬਹੁਤ ਸੋਹਣਾ ਵਿਖਾਲਾ ਤਿਆਰ ਕਰੂਗੀ ਤੇ ਚੰਗੀ ਉਮੀਦ ਆ। ਬਾਕੀ ਆਉਣ ਵਾਲਾ ਸਮਾਂ ਦੋਸਤੋ ਦੱਸ ਦੂਗਾ, ਕੋਈ ਚੰਗਾ ਫਾਰਮਰ ਲੈ ਜਾਂਦਾ, ਕੋਈ ਚੰਗੀ ਸੇਵਾ ਕਰ ਲੂਗਾ, ਦੁੱਧ ਬਹੁਤ ਸੋਹਣਾ ਭਰਾ ਦੂਗੀ। ਗੁਰਸਾਗਰ ਕੀ ਡਿਮਾਂਡ ਕਰਦੇ ਆ ਭਰਾ ਇਹਦੀ?
ਵੀਰ ਜੀ ਇਹ ਆਪਾਂ ਫੋਨ ਤੇ ਡਿਮਾਂਡ ਕਰਾਂਗੇ।
ਮੁੱਲ ਫੋਨ ਤੇ ਰਹਿਣਗੇ।
ਹਾਂਜੀ ਹਾਂਜੀ
ਠੀਕ ਹੈ ਜੀ। ਬਾਕੀ ਜਿੰਨਾ ਵੀ ਹੋ ਜੇ ਜਾਇਜ਼ ਹੀ ਕਰ ਦਿਓ ਵੀ ਲੈਣ ਦੇਣ ਵਾਲੀ ਗੱਲਬਾਤ ਕੋਈ ਫਾਰਮਰ ਦੇ।
ਬਿਲਕੁਲ ਜਾਇਜ਼ ਹੀ ਕਰਾਂਗੇ ਭਾਜੀ। ਹਾਂਜੀ, ਲੈਣ ਦੇਣ ਵਾਲੀ ਗੱਲ ਹੀ ਕਰਾਂਗੇ।
ਠੀਕ ਹੈ ਜੀ। ਤਾਂ ਦੋਸਤੋ ਮੁੱਲ ਇਹਦਾ ਵੀਰਾਂ ਦਾ ਵੀ ਆਪਾਂ ਫੋਨ ਤੇ ਕਰਾਂਗੇ, ਕੋਈ ਭਰਾ ਸੰਪਰਕ ਕਰ ਲੇ, ਠੀਕ ਆ ਜੀ। ਨੰਬਰ ਸਕਰੀਨ ਤੇ ਥੱਲੇ ਚੱਲਦੇ ਰਹਿਣਗੇ ਤੇ ਮੁੱਲ ਫੋਨ ਤੇ ਕੀਤਾ ਜਾਊਗਾ। ਇੱਕ ਆਪਾਂ ਸੈਕਿੰਡ ਨੰਬਰ ਤੇ ਜਿਹੜੀ ਆਹ ਵੈੜ ਦਿਖਾਉਣੀ ਹੈ ਵੀਰ, ਇਹਦੀ ਕੀ ਡਿਟੇਲ ਆ, ਕਿੰਨਵਾਂ ਸੂਆ ਸੂੰਦੀ ਹੈ, ਕਿੰਨਾ ਕੁ ਸਮਾਂ ਬਾਕੀ ਹੈ?
ਹਾਂਜੀ, ਇਹ ਵੀਰ ਜੀ ਤੀਜਾ ਸੂਆ ਸੂਣਾ ਵਾ।
ਹਾਂਜੀ
ਠੀਕ ਹੈ ਜੀ। ਇਹ ਆਪਾਂ ਵੀਰ ਇੱਕ ਆਪਣੇ ਲਾਗੇ ਅਮਰੀਕ ਸੋਂ ਆ, ਉਹਦੇ ਤੋਂ ਵਹਿੜ ਲਈ ਸੀ ਇਹ।
ਹਾਂਜੀ ਹਾਂਜੀ, ਠੀਕ ਹੈ ਜੀ, ਠੀਕ ਹੈ ਜੀ।
ਠੀਕ ਹੈ ਜੀ। ਉਹਦੇ ਤੋਂ ਬਿਲਕੁਲ ਸਾਰਾ ਰਿਕਾਰਡ ਉਹਦੇ ਕੋਲ ਪਿਆ।
ਹਾਂ,
45 ਤੋਂ 48 ਲੀਟਰ ਦੁੱਧ ਇਹਦੇ ਥੱਲੇ ਉਹਨੇ ਚੋਇਆ ਵੀਰ ਨੇ। ਤੇ ਉਹਦੇ ਨਾਲ ਪ੍ਰੇਮ ਹੀ ਆਪਣਾ, ਮੈਂ ਵਹਿੜ ਮੈਂ ਕਿਹਾ ਮੈਨੂੰ ਸੋਹਣੀ ਲੱਗੀ, ਤੁਸੀਂ ਦੇ ਦਿਓ।
ਮੈਂ ਨਾ ਵੀ ਜੇ ਨੇੜੇ ਤੇੜੇ ਆਪਾਂ ਵੇਖੀਏ ਇੱਧਰ ਹਰੀਕੇ ਪੱਤਣ ਦੇ ਲਾਲੀਏ ਲਾਗੇ ਤਾਗੇ ਤੇ ਜਾਂ ਤਰਨਤਾਰਨ ਸਾਹਿਬ ਦੇ ਲਾਗੇ ਨਸਲ ਬਰੀਡ ਤੇ ਕੋਈ ਕੰਮ ਕਰਦਾ ਪਿਆ ਤੇ ਵੀਰ ਅਮਰੀਕ ਗਾਵਾਂ ਦੇ ਵਿੱਚ ਖਾਸ ਕਰਕੇ।
ਹਾਂਜੀ, ਅਮਰੀਕ ਸੋਂ ਹੀ ਕਰ ਬਹੁਤ ਬਹੁਤ ਹੁਣ ਸ਼ੈੱਡ ਬਹੁਤ ਸੋਹਣਾ ਪਾਉਂਦਾ ਵੀਰ।
ਹਾਂ, ਤੇ ਇੱਕ ਲਾਰਜ ਫਾਰਮ ਦੋਸਤੋ, ਇੱਕ ਸਮਾਲ ਫਾਰਮ ਸੀਗਾ ਵੀਰ ਦਾ, ਹੁਣ ਲਾਰਜ ਫਾਰਮ ਡੇਅਰੀ ਫਾਰਮਿੰਗ ਦਾ ਕੰਮ ਆ ਵੀਰ ਦਾ, ਬਹੁਤ ਖੂਬਸੂਰਤ ਕੰਮ ਕਰਦਾ ਪਿਆ ਰੱਤੇ ਗੁੱਦੇ ਪਿੰਡ ਤੋਂ ਵੀਰ ਅਮਰੀਕ ਸਿੰਘ।
ਹਾਂਜੀ
ਤੇ ਚੰਗੀਆਂ ਚੰਗੀਆਂ ਗਾਵਾਂ ਵੀਰ ਦੇ ਕੋਲੇ ਜਿਹੜੀਆਂ ਅਵੇਲੇਬਲ ਹੁੰਦੀਆਂ ਨੇ। ਤੇ ਅੱਛਾ ਵੀਰ ਗੁਰਸਾਗਰ, ਜਿਹੜੀ ਇਹ ਵੈੜ ਮੰਨ ਲਾ ਤੀਜਾ ਸੂਆ ਸੂੰਦੀ ਆ, ਸਮਾਂ ਕਿੰਨਾ ਕੁ ਲੈ ਜਾਊਗੀ?
ਵੀਰ ਜੀ ਇਹਨੂੰ ਅਜੇ ਘੱਟੋ ਘੱਟ 1.5 ਮਹੀਨਾ ਪਿਆ, 1.5 ਤੋਂ 2 ਮਹੀਨੇ ਲੈ ਜਾਊਗੀ ਜੀ।
1.5 ਤੋਂ 2 ਮਹੀਨੇ।
ਹਾਂਜੀ, ਡੇਢ ਮਹੀਨਾ ਤੇ ਖੜੂਗੀ ਨਾ ਜੀ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਹਾਂਜੀ। ਇਹਦੇ ਮਤਲਬ ਅਗਲੇ ਮਹੀਨੇ ਦੀ ਜਿਹੜੀ 28 ਤਰੀਕ ਉਦੋਂ ਦਿਨ ਪੂਰੇ ਹੁੰਦੇ ਆ ਜੀ।
ਅੱਛਾ, ਤੇ ਦੁੱਧ ਦੱਧ ਦੀ ਕੀ ਸਥਿਤੀ ਰਹੀ ਇਹਦੀ?
ਦੁੱਧ ਦੀ ਵੀਰ ਜੀ 48 ਲੀਟਰ ਤੁਹਾਨੂੰ ਦੱਸਣ ਦੇ ਅੱਗੇ ਵੀ ਚੋਇਆ ਵੀਰ ਨੇ, ਅਮਰੀਕ ਸੋਹਣੇ ਚੋਇਆ, ਭਾਵੇਂ ਉਹਦੇ ਆਪਾਂ ਘਰੇ ਵੀ ਲੈ ਜਾਂਗੇ ਤੁਹਾਨੂੰ ਜੇ ਕਿਸੇ ਵੀਰ ਨੇ ਸ਼ੱਕ ਕੱਢਣਾ ਹੋਵੇ।
ਹਾਂ, ਦੂਜਣ ਦਾ। ਠੀਕ ਆ ਜੀ, ਠੀਕ ਹੈ ਜੀ, ਠੀਕ ਠੀਕ ਹੈ।
ਹਾਂਜੀ ਹਾਂਜੀ
ਤਾਂ ਦੋਸਤੋ 2 ਮੰਥ ਹਜੇ ਸਮਾਂ ਪੈਂਡਿੰਗ ਆ, ਠੀਕ ਆ ਜੀ। ਤੀਜਾ ਸੂਆ ਇਸ ਗਾਂ ਨੇ ਸੂਣਾ, ਆਹ ਫੇਸ ਕੁਆਲਿਟੀ ਆ, ਠੀਕ ਆ ਜੀ। 48 ਲੀਟਰ ਦੱਸਿਆ ਸੀ ਨਾ।
ਹਾਂਜੀ ਹਾਂਜੀ।
ਤਾਂ ਫਿਲਹਾਲ ਦੋਸਤੋ ਹਜੇ 2 ਮੰਥ ਕੱਚੀ ਆ ਤੇ ਦੁੱਧੋਂ ਡਰਾਈ ਆ, ਠੀਕ ਆ ਜੀ। ਤੇ ਬਣਦੀ ਥਣ ਦੀ ਤਾਂ ਫਿਰ ਮੈਨੂੰ ਲੱਗਦਾ ਵੀ ਤੁਹਾਨੂੰ ਜ਼ਿਆਦਾ ਪਤਾ ਹੋਊਗਾ, ਲੈ ਕੇ ਆਂਦੀ ਤੁਸੀਂ।
ਮੈਂ ਨਾ ਸੰਧੂ ਸਾਹਿਬ ਖਲੋਤੇ ਨਾ ਜਾਂਦਾ ਤੇ ਚੱਡਾ ਤੇ ਏਡਾ ਲੱਗ ਜਾਂਦਾ ਕਰਮਾਂ ਵਾਲੀ ਨੂੰ।
ਠੀਕ ਹੈ ਜੀ, ਠੀਕ ਹੈ ਜੀ, ਠੀਕ।
ਹਾਂਜੀ ਹਾਂਜੀ।
ਲਓ ਵੀ ਭਰਾਵੋ, ਠੀਕ ਹੈ ਜੀ। ਬਾਕੀ ਥਣ ਥੁਣ ਬਹੁਤ ਸੋਹਣਾ ਦੋਸਤੋ, ਹੱਥੀ ਚਵਾਈ ਵਾਲਾ ਥਣ ਆ, ਮੁੱਠੀਦਾਰ ਆ ਥਣ, ਵੇਣ ਵੂਣ ਬਹੁਤ ਸੋਹਣੀ ਆ, ਮਿਲਕ ਵੇਣ ਦੋਸਤੋ। ਜਿਵੇਂ ਜਿਵੇਂ ਹਜੇ ਤਾਂ ਬਿਲਕੁਲ ਡਰਾਈ ਆਰਡਰ ਆ, ਤੇ ਜਦੋਂ ਬਿਲਕੁਲ ਭਰਨਾ ਸ਼ੁਰੂ ਕੀਤਾ ਆਫਟਰ 2 ਮੰਥ ਜਾਂ 2 ਮੰਥ, ਠੀਕ ਹੈ ਜੀ, ਤਾਂ ਬਹੁਤ ਵਧੀਆ ਥੱਲੇ ਦੋਸਤੋ ਬਖਾਲਾ ਸ਼ੋਅ ਕਰੂਗੀ। ਤੇ ਬਾਕੀ ਕੱਦ ਕੁੱਦ ਢਾਂਚਾ ਢੂੰਚਾ ਇਸ ਵੈੜ ਦਾ ਵੀ ਚੰਗਾ, ਹਾਈਟ ਲੈਂਥ ਪੂਰੀ ਆ, ਫੁੱਲ ਵੱਡੇ ਕੱਦ ਬੁੱਤ ਵਿੱਚ ਆ। ਤੇ ਆਹ ਤੁਸੀਂ ਵੇਖ ਸਕਦੇ ਜੇ ਬੈਕ ਸਾਈਡ ਤੋਂ, ਠੀਕ ਆ ਜੀ। ਵਿਖਾਉਣ ਦਾ ਜਿਹੜਾ ਦੋਸਤੋ ਪੂਰੀ ਡਿਟੇਲ ਦਾ ਇਹੋ ਮਕਸਦ ਆ ਵੀ ਅੱਗੇ ਕਿਸੇ ਵੀਰ ਨੇ ਲੈ ਕੇ ਜਾਣੀ ਹੈ ਤੇ ਉਹਨੂੰ ਪੂਰੀ ਡਿਟੇਲ ਮਿਲ ਜਾਵੇ। 48 ਲੀਟਰ ਦੋਸਤੋ ਦੂਜੇ ਸੂਏ ਦੇ ਵਿੱਚ ਦੁੱਧ ਚਵਾਇਆ, ਉਹਦੀ ਜਾਣਕਾਰੀ ਤਾਂ ਵੀਰ ਗੁਰਸਾਗਰ ਨੇ ਦੇ ਦਿੱਤੀ ਹੈ। ਕਿਸੇ ਨੇ ਹੋਰ ਨਿੱਜੀ ਤੌਰ ਤੇ ਜਾਣਕਾਰੀ ਲੈਣੀ ਹੈ ਤੇ ਵੀਰ ਅਮਰੀਕ ਦੇ ਨਾਲ ਵੀ ਤੁਸੀਂ ਕੰਟੈਕਟ ਕਰ ਲਿਓ। ਠੀਕ ਆ ਵੀਰ ਗੁਰਸਾਗਰ, ਖੋਲ ਕੇ ਮਾੜਾ ਤੋਰ ਗਏ ਇਹਨੂੰ।
ਹਾਂਜੀ ਹਾਂਜੀ।
ਅੱਗੇ ਸੀਮਨ ਵੀ ਚੰਗੇ ਤੋਂ ਗੱਭਣ ਭਰਾ?
ਹਾਂਜੀ, 44 32 ਤੋਂ ਸੀਮਨ ਤੋਂ ਗੱਭਣ ਆ ਜੀ ਇਹ, ਡੈਨਮਾਰਕ ਦੇ।
ਠੀਕ ਹੈ, ਠੀਕ ਹੈ ਜੀ।
ਹਾਂਜੀ।
ਲਓ ਦੋਸਤੋ, ਗੱਭਣ ਵੀ ਅੱਗੇ ਚੰਗੇ ਸੀਮਨ ਤੋਂ ਆ ਦੋਸਤੋ। ਨਾਲ ਦੀ ਨਾਲ ਉਹਦਾ ਵੀਰ ਦਾ ਧੰਦਾ ਵੀ ਜਿਹੜਾ ਦੋਸਤੋ ਇੱਕ ਡੇਅਰੀ ਫਾਰਮਿੰਗ ਦਾ, ਨਾਲ ਦੀ ਨਾਲ ਇੱਕ ਵੈਟਰਨਰੀ ਵੀ ਸਪੈਸ਼ਲਿਸਟ ਆ ਵੀਰ, ਵੈਟਰਨਰੀ ਵੀ ਕੰਮ ਕਾਰ ਖੁਦ ਆਪ ਹੀ ਕਰਦਾ। ਸੋ ਚੰਗੇ ਸੀਮਨ ਖੁਦ ਹੀ ਆਪਣੇ ਹੱਥੀਂ ਲਵਾਏ ਜਾਂਦੇ ਆ। ਆਹ ਦੇਖੋ ਜੀ, ਠੀਕ ਹੈ। ਤੀਜਾ ਸੂਆ ਦੋਸਤੋ ਇਸ ਵੈੜ ਨੇ ਸੂਣਾ, ਬਾਕੀ ਪੂਰੀ ਡਿਟੇਲ ਤੁਹਾਨੂੰ ਮਿਲ ਗਈ ਆ। 2 ਮੰਥ ਹਜੇ ਸਮਾਂ ਬਾਕੀ ਆ ਇਹ ਤਾਂ ਸੂਣ ਦੇ ਵਿੱਚ। ਸੋ ਚੰਗੀ ਮਿਲਕਿੰਗ ਵਾਲੀ ਆ। ਸੋ ਅੱਗੇ ਵੀਰ ਕੋਈ ਚਲੋ ਅੱਜ ਦਾ ਰੇਟ ਦੋਸਤੋ ਹੋਊਗਾ ਵੀ ਜਿਹੜਾ ਕੋਈ 2 ਮੰਥ ਕੱਚੀ ਲੈ ਕੇ ਜਾਂਦਾ। ਠੀਕ ਆ ਜੀ। ਅੱਛਾ ਗੁਰਸਾਗਰ ਬਾਈ, ਇਹਦੀ ਫਿਰ ਕੀ ਮੰਗ ਕੀਤੀ ਆ
ਇਹਦੀ ਵੀਰ ਜੀ ਜੇ ਆਪਾਂ ਹੁਣ ਲਾਈਏ ਤੇ ਆਪਾਂ 1,10,000 ਰੁਪਇਆ ਡਿਮਾਂਡ ਕਰਦੇ, ਜਿਹੜੀ ਆਪਾਂ ਬਿਲਕੁਲ ਮਾਣ ਤਾਣ ਆ ਹਾਂਜੀ, ਅੱਜ ਦਾ।
ਅੱਜ? ਠੀਕ ਹੈ ਜੀ,
ਜੇ ਮੁੜ ਕੇ ਗਾਂਹ ਸਿਆਲ ਦੇ ਚਲੋ ਫਿਰ ਤਾਂ ਤੁਹਾਨੂੰ ਪਤਾ ਹੀ ਹੈ ਜੀ ਜਿਸ ਤਰ੍ਹਾਂ।
ਠੀਕ ਹੈ ਜੀ, ਠੀਕ ਹੈ।
ਹਾਂਜੀ ਹਾਂਜੀ
ਲਓ ਦੋਸਤੋ, ਤਿਆਰੀ ਤੇ ਵੀਰਾਂ ਦਾ ਵੀ ਕੁਛ ਵੱਖਰਾ ਹੋਊਗਾ। ਹੁਣ 2 ਮਹੀਨੇ ਪਏ ਆ ਜਿਹੜੇ ਬਿਲਕੁਲ ਐਗਜ਼ੈਕਟ ਜਿਹੜੇ 2 ਮੰਥ ਬਾਕੀ ਆ ਸੂਣ 'ਚ। ਤੇ ਅੱਜ ਦਾ ਰੇਟ ਜਿਹੜਾ ਤੁਹਾਨੂੰ ਦੱਸ ਹੀ ਦਿੱਤਾ, ਠੀਕ ਆ ਜੀ। ਬਾਕੀ ਕਿਸੇ ਵੀਰ ਨੇ ਫਾਰਮ ਦੇ ਉੱਪਰ ਪਾਉਣੀ ਹੈ ਵੈੜ, ਠੀਕ ਆ ਜੀ, ਤੁਸੀਂ ਜ਼ਰੂਰ ਨਿਰਣਾ ਲੈ ਸਕਦੇ ਜੇ, ਆਪਣਾ ਡਿਸੀਜਨ ਲੈ ਸਕਦੇ ਜੇ। ਤੇ ਇਹ ਦੋ ਨਗ ਨੇ ਜਿਹੜੇ ਦੋਸਤੋ ਅੱਜ ਤੁਹਾਨੂੰ ਦਿਖਾਉਣੇ ਸੀਗੇ ਬਾਈ ਗੁਰਸਾਗਰ ਦੇ ਫਾਰਮ ਤੋਂ। ਦੋਨੋਂ ਐਨੀਮਲ ਆ ਜਿਹੜੇ ਦੋਸਤੋ, ਇੱਕ ਤਾਂ ਪੂਰੀ ਤਿਆਰੀ ਤੇ ਵੈੜ ਤੁਹਾਨੂੰ ਦੋਂਦੀ ਦਿਖਾਤੀ ਆ, ਇਹ ਤੀਜਾ ਸੂਆ ਸੂਣ ਵਾਲੀ ਹੈ, ਠੀਕ ਹੈ ਜੀ, 2 ਕੁ ਮੰਥ ਬਾਕੀ ਹੈ। ਤੇ ਗੁਰਸਾਗਰ ਇੱਕ ਨੰਬਰ ਬੋਲਦੇ ਵੀਰ।
ਜੀ, ਆਪਣਾ ਨੰਬਰ ਆ 73407 78231, 73407 78231।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ।
ਲਓ ਵੀ ਭਰਾਵੋ, ਇਹ ਸੀ ਫਿਲਹਾਲ ਅੱਜ ਇਸ ਵੀਡੀਓ ਦੇ ਵਿੱਚ ਐਨੀਮਲ ਦਿਖਾਉਣੇ ਤੁਹਾਨੂੰ ਦੋ ਐਨੀਮਲ। ਜਦੋਂ ਵੀ ਦੋਸਤੋ ਨਵਾਂ ਤਿਆਰੀ ਤੇ ਹੁੰਦਾ ਤੇ ਵੀਰ ਬਿਲਕੁਲ ਤੁਹਾਡੇ ਸਾਹਮਣੇ ਪੇਸ਼ ਕਰ ਦਿੰਦਾ। ਵੈਸੇ ਪਹਿਲਾਂ ਵੀ ਇੱਕ ਇੱਕ ਦੋ ਦੋ ਕਰਕੇ ਨਗ ਜਿਹੜੇ ਆਪਾਂ ਪਾਏ ਹੋਏ ਆ ਆਪਣੇ ਚੈਨਲ ਦੇ ਉੱਪਰ। ਇਸ ਘਰੋਂ ਵਹਿੜਾਂ ਚੰਗੀਆਂ ਹੁੰਦੀਆਂ ਨੇ, ਠੀਕ ਆ ਜੀ। ਸੋ ਪੂਰੀਆਂ ਬਰੀਡ ਵਾਲੀਆਂ ਵਹਿੜਾਂ ਹੁੰਦੀਆਂ ਨੇ। ਤੇ ਆਓ ਆਪਣੀ ਨਰਖ ਪਰਖਾ ਤਸੱਲੀ ਕਰ ਲਿਓ ਦੋਸਤੋ, ਤਿੱਪ ਕੇ ਆਪਣੀ ਤਸੱਲੀ ਕਰ ਲਿਓ, ਠੀਕ ਆ ਜੀ। ਅੱਖੀਂ ਵੇਖ ਲਿਓ ਤੇ ਪਿੰਡ ਰੱਤੇ ਗੁੱਦੇ ਵਿਜ਼ਿਟ ਕਰਨੀ ਆ ਤੁਸੀਂ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ।